ਹੁਣ ਪਾਥੀਆਂ ਲਾ ਦਿੰਦੀ ਆ ਦੋ, ਹੁਣ ਰਿੱਝੀ ਜਾਊਗਾ। ਪਹਿਲਾਂ ਤਾਂ ਮੇਰੀ ਸਲਾਹ ਸੀ ਮੈਂ ਹਨਾ ਮਸ਼ੀਨ ਨਾਲ ਚੀਰ ਕੇ ਪਾ ਦੂੰਗੀ। ਹੁਣ ਮਸ਼ੀਨ ਉਹਦੇ ਦਾਤ ਵਰਗੀ ਕਾਹਨੂੰ ਰੀਸ ਆ, ਵਧੀਆ ਚੀਰਿਆ ਗਿਆ। ਹੁਣ ਬਣ ਜੂਗਾ 2-3 ਘੰਟਿਆਂ ਚ, ਖਾ ਤਾਂ ਜਾਂਦਾ ਸਾਰਾ ਦਿਨ, ਸਾਰਾ ਦਿਨ ਲੰਘ ਜਾਂਦਾ ਗਾ ਸਾਗ ਤੇ। ਹੋਰ ਮੈਂ ਆਖਿਆ ਚਲੋ ਉਹੀ ਗੱਲ, ਹੁਣ ਲਾਸਟ ਵਾਰੀ ਜੀ ਦਾ ਗਾ ਕਰ ਲੈਂਦੇ ਆ ਤੇ 2 ਦਿਨ ਲੰਘ ਜਾਣਗੇ। ਮਾਸੀ ਕਹਿੰਦੀ ਮੈਨੂੰ ਦੇ ਦੇ ਕੁਛ, ਮੈਂ ਕਿਹਾ ਚੱਲ ਤੂੰ ਲੈ ਜੀ ਭਾਈ। ਹੁਣ ਨਾ 10 ਮਿੰਟ ਐਂ ਕਰਦੀ ਆਂ, ਅੱਗ ਮਚਾ ਕੇ 10 ਮਿੰਟ ਦਮ ਲੈਨੀ ਆ। ਹੋਰ ਦੇਖਾਂ, ਸਾਗ ਤਾਂ ਮੈਨੂੰ ਲੱਗਦਾ ਵਧੀਆ ਹੋਇਆ ਪਿਆ, ਬਸ 2 ਘੰਟਿਆਂ ਚ 3 ਚ ਰਿੱਝ ਜੂਗਾ। ਚੱਲ ਭਾਈ, ਹੋਰ ਵਧੀਆ ਹੋ ਗਿਆ। ਲੈ ਹੁਣ 10 ਮਿੰਟ ਨਾ ਮੈਂ ਤਾਂ ਆਰਾਮ ਕਰਦੀ ਆ, ਫਿਰ ਦੇਖੀ ਜਾਊ ਕੀ ਬਣਦਾ, ਹੋਰ ਕੰਮ ਫੇਰ ਕਰੂੰਗੀ। ਥੱਕ ਗਈ, ਆਏ ਵੇ ਰੱਬਾ। ਓਹ ਲੈ ਹੁਣ ਐਂ ਕਰਦੀ ਆਂ, ਕੱਪੜਿਆਂ ਦੀਆਂ ਲਾ ਦਿੰਦੀ ਆ ਤੈਹਾਂ ਤੇ ਨਾਲੇ ਚੱਲ 10 ਮਿੰਟ ਰੈਸਟ ਹੋ ਜੂਗੀ। ਰੈਸਟ ਤਾਂ ਕਾਹਦੀ ਆ, ਹੁਣ ਕੱਪੜਿਆਂ ਦੀਆਂ ਤੈਹਾਂ ਲਾਉਣੀ ਆ, ਫਿਰ ਕੁਛ ਪ੍ਰੈਸ ਕਰਨ ਵਾਲੇ ਪਏ ਨੇ ਉਹ ਕਰ ਦੂੰਗੀ, ਇੰਨੇ ਨੂੰ ਆ ਜਾਣਗੇ। ਹਲੇ ਮੱਝਾਂ ਨੂੰ ਸੰਨੀ ਰਲਾਉਣੀ ਹੈਗੀ, ਕੰਮ ਤਾਂ ਮੁੱਕਦੇ ਨਹੀਂ ਜਿਉਂਦੇ ਜੀ ਦੇ, ਇਹ ਤਾਂ ਸਾਰਾ ਦਿਨ ਚੱਲੀ ਹੋ ਜਾਂਦੇ ਰਹਿੰਦੇ ਨੇ। ਆ ਬੀਬੀ ਉਹਨਾਂ ਨਾਲ ਵਗ ਗਈ ਤੇ ਉਹ ਖਾਣਾ ਗੱਡੀ ਜਿਹੀ ਕਿਹਦੀ ਆ, ਮੈਨੂੰ ਲੱਗਦਾ ਆ ਗਏ। ਆ ਗਏ ਤੁਸੀਂ?
ਹਾਂਜੀ, ਕੀ ਕਰੀ ਜਾਂਦੇ ਹੋ?
ਮੈਂ ਤਾਂ ਨਾ ਕੱਪੜਿਆਂ ਦੀਆਂ ਤੈਹਾਂ ਮਾਰਦੀ ਸੀ।
ਅੱਛਾ।
ਤੇ ਮੈਂ ਆਖਿਆ ਚੱਲ ਕੱਪੜਿਆਂ ਦੀਆਂ ਤੈਹਾਂ ਲਾ ਦਾਂ, ਉਹ ਪਹਿਲਾਂ ਸਾਗ ਧਰ ਕੇ ਹਟੀ।
ਅੱਛਾ, ਮੈਂ ਵੀ ਦੇਖਿਆ, ਮੈਂ ਧੂੰਆਂ ਜਿਹਾ ਖਾਸਾ ਨਿਕਲੀ ਜਾਂਦਾ ਗਾ ਜਦੋਂ ਦਾ।
ਹੋਰ ਮੈਂ ਆਖਿਆ ਨਾ ਲਾਸਟ ਵਾਰੀ ਦਾ ਸਾਗ ਹੈਗਾ, ਪਹਿਲਾਂ ਤਾਂ ਸਵੇਰੇ ਦੋ ਤਾਰਾਂ ਭਰੀਆਂ ਕੱਪੜਿਆਂ ਦੀਆਂ, ਉਹ ਧੋਤੇ। ਬੀਬੀ ਬਾਗੀ ਚਾਚੇ ਦਰਸ਼ਨ ਕੇ ਨਾਲ।
ਅੱਛਾ, ਅੱਛਾ।
ਤੇ ਫੇਰ ਮੈਂ ਭਾਈ ਕੀ ਕਰਿਆ, ਸੁਕਾ ਕੇ ਉਹ ਪਾ ਤੇ, ਫੇਰ ਮੈਂ ਲਈ ਤੋੜ ਕੇ ਸਾਗ।
ਅੱਛਾ।
ਸਾਗ ਫੇਰ ਹਾਰ ਕੇ ਮੈਂ ਆਖਿਆ ਇੰਨੇ ਕੁ ਨਾਲ ਤਾਂ ਗੱਲ ਨਹੀਂ ਬਣਦੀ।
ਅੱਛਾ।
ਫੇਰ ਆਪਣਾ ਗਾਜਰ ਸੇਜਾ ਤੋੜਿਆ, ਮੇਥੇ, ਪਾਲਕ ਹੋ ਗਈ।
ਅੱਛਾ। ਹੋਰ ਵੀ ਸਮਾਨ ਪਾ ਦਿੰਦੇ।
ਸਾਰਾ ਮੂਲੀਆਂ ਮਾਲੀਆਂ ਸਾਰੇ ਪਾਤੇ। ਆ ਦੇਖ, ਮੂਲੀਆਂ ਪਾ ਕੇ ਤੇਜ਼ਾਬ ਨਹੀਂ ਬਣਦਾ।
ਵਧੀਆ ਵਧੀਆ, ਤੇਜ਼ਾਬ ਤਜ਼ੂਬ ਨਹੀਂ ਬਣਦਾ ਹੈਗਾ।
ਹੋਰ ਹੋਰ, ਤੇ ਤੁਸੀਂ ਕਿੱਥੇ ਜਾ ਕੇ ਆਏ ਹੋ?
ਮੈਂ ਗੇੜਾ ਲਾਉਣ ਵਗ ਗਿਆ ਸੀ।
ਅੱਛਾ।
ਹੋਰ ਹੁਣ ਆਏ ਸੀ, ਵਿਹਲੇ ਹੋਏ ਸੀ ਗੇੜਾ ਲਾ ਕੇ।
ਅੱਛਾ, ਅੱਜ ਕਿਹਦੇ ਨਾਲ ਜਾਣਾਗਾ?
ਅੱਜ ਆਪਣੇ ਪਿੰਡੋਂ ਜਾਣਾਗਾ, ਉਹ ਧਾਰ ਫੌਜੀ ਕੇ ਨਾਲ।
ਅੱਛਾ, ਚੱਲ ਵਧੀਆ, ਚਾਰ ਪੈਸੇ ਆ ਜਾਣਗੇ ਹਨਾ।
ਹਾਂ, ਸ਼ਾਮ ਜੇ ਨੂੰ ਦਿੱਲੀ ਜਾਊਂਗਾ।
ਅੱਛਾ। ਤੇ ਚਾਹ ਬਣਾਵਾਂ ਘੁੱਟ?
ਹਾਂ, ਚਾਹ ਬਣਾ ਲਿਓ।
ਤੇ ਬਣਾਉਣੀ ਆ ਚੱਲ ਮੈਂ ਚਾਹ ਤਾਂ। ਸੱਚ ਨਾ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਦੇਵਾਂ?
ਕੀ?
ਆਪਾਂ ਨੂੰ ਵਿਆਹ ਆ ਗਿਆ ਇੱਕ ਹੋਰ।
ਅੱਛਾ ਜੀ।
ਹੋਰ ਹੁਣ ਮੇਰੀ ਗੱਲ ਸੁਣਿਓ, ਤੇ ਉਹ ਸੂਟ ਤਾਂ ਮੈਂ ਇੱਕ ਸਮਿਆ ਲਿਆ ਸੀ, ਉਹ ਮੈਂ ਦੇ ਆਈ ਸਿਉਣਾ ਮਨਦੀਪ ਨੂੰ।
ਅੱਛਾ।
ਉਹ ਬਣਿਆ ਸੀ ਮੇਰਾ ਪਤਾ ਨਹੀਂ ਭਾਈ 1600 ਦਾ।
ਅੱਛਾ।
ਤੇ ਕੁਛ ਤੈਨੂੰ ਪਤਾ ਲਟਰਮ ਪਟਰਮ ਲੱਗ ਜਾਂਦਾ ਉੱਤੇ।
ਅੱਛਾ।
ਤੇ ਉਹ ਪੈ ਜਾਊਗਾ 3000 ਚ।
ਅੱਛਾ, ਇੰਨੇ ਪੈਸੇ?
ਹੋਰ ਤੇ ਹੁਣ ਲੈ ਇੰਨੇ ਪੈਸੇ ਕਹਿੰਦੇ, ਹਾਲੇ ਤਾਂ ਤੁਸੀਂ ਦੇਖੀ ਜਾਇਓ, ਹਾਲੇ ਤਾਂ ਮੇਰੇ ਚਾਚੇ ਦੀ ਕੁੜੀ ਦਾ ਵਿਆਹ ਆਇਆਗਾ ਹੈ, ਤੇ ਉਹਦੇ ਵਿਆਹ 'ਚ ਵੀ ਜਾਣਾਗਾ। ਉਹਦੇ ਪਹਿਲਾਂ ਹਲਦੀ ਤੇ ਚਾਹੀਦਾ ਇੱਕ ਸੂਟ ਹੈ, ਜਾਗੋ ਵਾਲਾ ਚਾਹੀਦਾ ਹੈ। ਤੇ
ਇੰਨੇ ਪੈਸੇ ਆਉਣਗੇ ਕਿੱਥੋਂ? ਤੁਸੀਂ ਤਾਂ ਲਾਈ ਨਾ, ਬੁੜੀਆਂ ਦਾ ਕੰਮ ਹੀ ਇਹ ਹੁੰਦਾ।
ਲੈ ਅੱਗੇ ਕੰਮ ਹੁੰਦਾ ਨਾ, ਮਸਾਂ ਤਾਂ ਸਾਨੂੰ ਤਾਂ ਚਾਅ ਹੀ ਨਹੀਂ ਚੜਿਆ, ਤੂੰ ਤਾਂ ਚਾਅ ਨਾ ਚੱਕਿਆ ਜਾਵੇ, ਮੇਰੀ ਸਾਲੀ ਦਾ ਵਿਆਹ ਗਾ।
ਉਹ ਤਾਂ ਨਹੀਂ ਚੱਕਿਆ ਜਾਂਦਾ, ਵਿਆਹ ਵਾਲੇ ਵਿਆਹ ਕਰ ਲੈਣਗੇ, ਆਪਣਾ ਕਰੂੰਡਾ ਉਹੀ ਹੋ ਜਾਂਦਾ ਬੈਠਿਆਂ ਦਾ।
ਕਰੂੰਡਾ ਕਿਉਂ ਹੋ ਜਾਂਦਾ?
ਉਹਨੇ ਵਿਆਹ ਵਾਲੇ ਨੇ ਲਾਉਣੇ ਜਿੰਨੇ ਆਪਾਂ ਲਾਵਾਂਗੇ।
ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਤਾਂ ਨਾ ਸੂਟ ਚਾਹੀਦਾ।
ਉਹ ਹੁਣ ਤਾਂ ਸਮਾਇਆ ਯਾਰ, ਕੱਲ ਤਾਂ ਸਮਾਉਣਾ ਦੇ ਕੇ ਆਈ ਆ ਜੱਗੀ ਦੇ ਵਿਆਹ ਵਾਸਤੇ।
ਤੇ ਜੱਗੀ ਕੇ ਵਿਆਹ 'ਚ ਤਾਂ ਅਲੱਗ ਪਾਉਂਗੀ। ਮੇਰੀ ਗੱਲ ਸੁਣੋ, ਇਹਨਾਂ ਦਾ ਵਿਆਹ ਪਹਿਲਾਂ ਗਾ, ਤੇ ਮੇਰੀ ਗੱਲ ਸੁਣੋ, ਪਹਿਲਾਂ ਆਪਾਂ ਕੜਾਹੀ ਵਾਲੇ ਦਿਨ ਤਾਂ ਚੱਲ ਮੈਂ ਪੁਰਾਣਾ ਪਾ ਲੂੰਗੀ।
ਅੱਛਾ।
ਫੇਰ ਭਾਈ ਦੂਜੇ ਦਿਨ ਜਦੋਂ ਵਿਆਹ ਕੇ ਲਿਆਉਣਗੇ, ਬਹੂ ਨੂੰ ਲਾਉਣਾਗਾ ਮੈਂ।
ਅੱਛਾ।
ਇੱਕ ਸੂਟ ਉਦੋਂ ਪੈ ਜਾਊਗਾ, ਫਿਰ ਜਦੋਂ 1:30 ਵਜੇ ਪਾਰਟੀ ਹੈਗੀ।
ਅੱਛਾ।
ਤੇ ਫਿਰ ਉਦੋਂ ਪਊਗਾ ਇੱਕ ਸੂਟ।
ਪਰ ਤੁਹਾਨੂੰ ਤਾਂ 50 ਸੂਟ ਚਾਹੀਦੇ ਨੇ, ਵਿਆਹ ਕਾਹਦਾ ਹੁੰਦਾ ਗਾ, ਤਾਂ 50 ਸੂਟ ਚਾਹੀਦੇ ਨੇ ਤੁਹਾਨੂੰ ਤਾਂ, ਇੱਕ ਲਾਹ ਲਓ ਇੱਕ ਪਾ ਲਓ, ਇੱਕ ਲਾਹ ਲਓ ਇੱਕ ਪਾ ਲਓ, ਹੋਰ ਕੋਈ ਕੰਮ ਨਹੀਂ?
ਲੈ ਅੱਗੇ ਕੰਮ ਚਾਹੀਦੇ ਨੇ।
ਕੱਲੇ ਸੂਟਾਂ ਤੇ ਕਰੀ ਵਿਆਹ ਦੇਖਣਾ।
ਮੇਰੀ ਗੱਲ ਸੁਣ, ਲੋਕਾਂ ਦੇ ਤਰ੍ਹਾਂ ਤਰ੍ਹਾਂ ਦੇ ਸੂਟ ਪਾਏ ਹੁੰਦੇ ਨੇ।
ਅੱਛਾ।
ਉਹ ਕੋਈ ਕਿਸੇ ਦੇ ਕਿਹਾ ਜਾ, ਕਿਸੇ ਦੇ ਕਿਹਾ ਜਾ, ਫਿਰ ਉੱਥੇ ਨਾ ਬੁੜੀਆਂ ਨੱਕ ਬੁੱਲ ਕੱਢਦੇ ਨੇ, ਕੁੜੇ ਇਹਦੇ ਕਿਹਾ ਜਿਹਾ ਸੂਟ ਆ। ਤੇ ਸੂਟ ਤਾਂ ਚਾਹੀਦੇ ਨੇ, ਸੂਟਾਂ ਦੀ ਮੁੱਲ ਰਹਿ ਗਿਆ ਅੱਜ ਕੱਲ ਨਾ, ਢਿੱਡ ਤਾਂ ਕੋਈ ਫਰੋਲਦਾ ਨਹੀਂ।
ਬਾਹਲੇ ਪੈਸੇ ਖਰਚ ਕਰਦੇ ਹੋ, ਕੀ ਬਣੂ ਇਸ ਹਿਸਾਬ ਨਾਲ ਆਪਣਾ?
ਬਣੂਗਾ ਭਾਈ, ਮੈਂ ਤਾਂ ਲੈ ਕੇ ਆਉਂਗੀ। ਨਾ ਮੇਰੀ ਗੱਲ ਸੁਣ, ਮੇਰੇ ਪੇਕੇ ਮੇਰਾ ਨੱਕ ਵੱਢਿਆ ਜਾਊਗਾ, ਅਗਲਾ ਕਹਿ ਦੂਗਾ ਲੈ ਪੈਲਸ 'ਚ ਵਿਆਹ ਗਈ ਸੀ ਹੈਂ।
ਤੁਹਾਡਾ ਨੱਕ ਨਾ ਵੱਢਿਆ ਜਾਵੇ, ਕੋਈ ਗੱਲ ਨਹੀਂ, ਲੈ ਜਾਓ ਪੈਸੇ ਜਿੰਨੇ ਦੀ ਲੋੜ ਹੋਈ, ਲੈ ਜੀ, ਲੈ ਆਈ ਜਾ ਕੇ।
ਲੈ ਆਈ, ਬਸ ਕਲੇਸ਼ ਨਾ ਕਰਿਆ ਕਰੋ, ਠੀਕ ਆ ਨਾ? ਮੈਨੂੰ ਤਾਂ ਕੱਪੜੇ ਚਾਹੀਦੇ ਚਾਹੀਦੇ ਨੇ ਬਸ।
ਚੱਲ ਕੋਈ ਨਹੀਂ, ਫਿਰ ਲੈ ਆਇਓ, ਦੇ ਦੂੰਗਾ ਪੈਸੇ, ਕੱਲ ਨੂੰ ਦੇ ਦੂੰਗਾ ਆ ਕੇ।
ਤੇ ਨਾਲੇ ਤੁਸੀਂ ਵੀ ਲੈ ਆਇਓ ਆਪਦੇ ਕੱਪੜੇ।
ਕੋਈ ਨਹੀਂ, ਮੇਰੇ ਕੋਲ ਤਾਂ ਹੈਗੇ ਨੇ, ਮੈਂ ਤਾਂ ਉਹਨਾਂ ਨਾਲ ਹੀ ਦੇਖ ਲੂੰਗਾ। ਸਾਡਾ ਬਿੰਦਾਂ ਦਾ ਸਰ ਜਾਂਦਾ, ਇੱਕ ਸੂਟ ਸਿਉਂ ਲਈ ਉਹੀ ਬਹੁਤ ਹੁੰਦਾ, 6 ਮਹੀਨੇ ਲੰਘ ਜਾਂਦੇ ਨੇ ਸਾਡੇ ਤਾਂ।
ਲੰਘ ਜਾਂਦੇ ਨੇ 6 ਮਹੀਨੇ। ਨਾ ਮੇਰੀ ਗੱਲ ਸੁਣ,
ਇਹ ਤੁਹਾਡਾ ਬੁੜੀਆਂ ਦੀ ਹੁੰਦਾ ਜਿਹੜਾ ਰੋਜ਼ ਦਾ ਤੀਜੇ ਕੁ ਦਿਨ ਕਹਿੰਦਾ ਲਿਆ ਦੋ ਸੂਟ, ਲਿਆ ਦੋ ਸੂਟ।
ਤੇ ਤੀਜੇ ਕੁ ਦਿਨ ਕਦੋਂ ਲਿਆਂਦੇ ਨੇ ਮੈਂ?
ਹੋਰ
ਮੇਰੀ ਗੱਲ ਸੁਣੋ, ਆ ਜੱਗੀ ਦੇ ਵਿਆਹ ਵਾਸਤੇ
ਹੁਣ ਜੱਗੀ ਦੇ ਵਿਆਹ ਵਾਸਤੇ ਲਿਆਂਦੇ ਪਹਿਲਾਂ ਤਾਂ, ਹੁਣ ਫਿਰ ਕੱਲ ਨੂੰ ਕਹਿੰਦੀ ਮੇਰੀ ਭੈਣ ਦਾ ਵਿਆਹ, ਉੱਥੇ ਵੀ ਜਾਣਾ, ਉੱਥੇ ਵੀ ਲਿਆਉਣੇ ਸੂਟ।
ਕਿਉਂ ਜਾਣਾ ਕਿਉਂ ਨਹੀਂ ਹੈਗਾ?
ਜਾਣਾ ਤਾਂ ਹੈ ਪਊਗਾ, ਉਹ ਤਾਂ ਸਰਦਾ ਤਾਂ ਨਹੀਂ ਹੈਗਾ।
ਹੋਰ ਸਰਦਾ ਨਹੀਂ ਹੈਗਾ। ਨਾਲੇ ਮੇਰੀ ਗੱਲ ਸੁਣੋ, ਦੋ ਦੋ ਸੂਟ ਆਪਦੇ ਆਪ ਲੈ ਆਇਓ ਤੁਸੀਂ ਜਾ ਕੇ ਆਪਦੇ ਪਸੰਦ ਦੇ।
ਚੱਲ ਕੋਈ ਨੀ, ਮੈਂ ਤਾਂ ਆਪੇ ਲੈ ਆਉਂਗਾ, ਕੋਈ ਗੱਲ ਨਹੀਂ।
ਹਾਂ, ਕਿਤੇ ਐਂ ਕਹਿ ਦੋ ਉਹਨਾਂ ਨਾਲ ਹੀ ਸਾਰ ਲਾਂਗੇ ਪਿਛਲਿਆਂ ਨਾਲ।
ਨਾ ਨਾ, ਮੈਂ ਲੈ ਆਉਂਗਾ, ਕੋਈ ਨਹੀਂ, ਜਾਊਂਗਾ ਗੇੜਾ ਲਾ ਕੇ ਜਾਊਂਗਾ।
ਜਾਊਂਗਾ ਗੇੜਾ ਲਾ ਕੇ, ਮੈਨੂੰ ਪਤਾ ਹੈਗਾ। ਤੂੰ ਤਾਂ ਇਹ ਕਹਿਣਾ ਕੁਛ ਨਹੀਂ ਹੁੰਦਾ, ਇਹ ਤਾਂ ਚੱਲਦੀ ਰਹਿੰਦੇ ਨੇ। ਚੰਗੇ ਥਾਵੇਂ ਪੈਸੇ ਲੱਗ ਜਾਣ, ਮਾੜੇ ਥਾਵੇਂ ਨਾ ਲਵਾਵੇ ਪਰਮਾਤਮਾ।
ਕਿੰਨੇ ਕੁ ਪੈਸੇ ਨਾਲ ਸਰ ਜੂਗਾ?
ਮੈਨੂੰ ਤੁਸੀਂ ਦੇ ਦਿਓ 3500, 4000 ਦੇ ਦਿਓ।
ਆ ਇੰਨੇ ਯਾਰ, ਇੰਨੇ ਆਉਣਗੇ ਕਿੱਥੋਂ?
ਲੈ ਦੇਖ ਲੈ, ਕਮਾਲ ਕਰੀ ਜਾਂਦੇ ਤੁਸੀਂ।
ਚੱਲ ਲੈ ਜਾਓ ਫਿਰ, ਕੱਲ ਨੂੰ ਲੈ ਜਾਓ ਮੈਥੋਂ ਪੈਸੇ।
ਠੀਕ ਆ, ਮੈਂ ਕੱਪੜੇ ਲੈ ਆਉਂਗੀ। ਚੱਲ ਹੁਣ ਮੈਂ ਜਾਨੀ ਆਂਗੀ, ਚਾਹ ਬਣਾਉਣੀ ਆ।
ਹਾਂ, ਚਾਹ ਚੂਹ ਬਣਾ ਲਿਓ, ਹੋਰ ਕੱਲ ਵਿਆਹ ਦੇ ਖੁਸ਼ੀ ਚ ਚਾਹ ਵੀ ਭੁੱਲ ਗਈ ਬਣਾਉਣੀ।
ਬਣਾਉਣੀ ਆ ਚਾਹ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਲਿਆ ਚਾਹ ਕਰ।
ਨਾਲੇ ਮੈਂ ਦੇਖਣਾ ਹਲੇ ਸਾਗ। ਚੱਲ ਤੁਸੀਂ ਆਰਾਮ ਕਰ ਲਓ 10 ਮਿੰਟ।
ਆ ਲਓ ਚਾਹ।
ਲਿਓ।
ਗਰਮ ਬੋਚਕ ਨੇ ਫੜ ਲਓ।
ਕੋਈ ਨੀ।
ਓਹੋ, ਸੱਚ ਨਾ ਚਾਚੇ ਪਰਮੇ ਕੇ ਆਏ ਸੀ।
ਹਾਂਜੀ। ਅੱਛਾ।
ਉਹਨਾਂ ਦੇ 2 ਤਰੀਕ ਦਾ ਭੋਗ ਆ, ਉਹ ਕਹਿੰਦੇ ਭਾਈ 7 ਵਜੇ ਆ ਜਿਓ ਸੰਦੇਹਾ।
ਯਾਰ ਮੈਂ ਹੁਣ ਕਿਹਦੇ ਕਿਹਦੇ ਜਾਵਾਂ, ਮੈਂ ਤਾਂ ਬਹੁਤ ਔਖਾ ਹੋ ਰਿਹਾ ਹੁਣ। ਰੋਜ਼ ਕੰਮ ਕਿੱਥੋਂ ਛੱਡਿਆ ਜਾਂਦਾ, ਕੰਮ ਵੀ ਤੈਨੂੰ ਪਤਾ ਜ਼ਰੂਰੀ ਆ ਗੱਡੀ ਦਾ।
ਚੱਲ ਕੋਈ ਨੀ, ਮੈਂ ਵਗ ਜੂੰਗੀ। ਮੈਂ ਕਿਹਾ ਮਾਸੀ ਨੂੰ ਭਾਈ, ਮੈਂ ਕਿਹਾ ਮੈਂ ਸੰਦੇਹਾ ਆ ਜੂੰਗੀ, 2-3 ਘੰਟੇ ਲਾ ਆਉਂਗੀ, ਫਿਰ ਉੱਧਰ ਵੀ ਜਾਣਾ ਪੈਂਦਾ ਗਾ।
ਹੋਰ 2 ਤਰੀਕ ਦਾ ਇਹਨਾਂ ਦਾ ਆ ਗਿਆ, 6 ਦਾ ਜੱਗੀ ਕਾ ਆ ਗਿਆ, ਗਾਹਾਂ ਫਿਰ ਉੱਧਰ ਆਪਣੇ ਰਿਸ਼ਤੇਦਾਰਾਂ ਦੇ ਵੀ ਜਾਣਾ ਪਿਆ, ਫਿਰ ਔਖਾ ਹੋ ਜਾਊਗਾ, ਇੰਨੇ ਦਿਨ ਮੇਰੇ ਲੋਟ ਨਹੀਂ ਆਉਣੇ।
ਚੱਲ ਕੋਈ ਨੀ, ਦੇਖ ਲਾਂਗੇ।
ਗੱਡੀ ਦਾ ਕੰਮ ਛੱਡਾਂਗੇ, ਕਿੱਥੋਂ ਲੋਟ ਆਊਗਾ ਜੇ ਕੰਮ ਛੱਡੀ ਜਾਵਾਂਗੇ।
ਹੋਰ ਐਂ ਤਾਂ ਜੇ ਕਮਾਵਾਂਗੇ ਤਾਂ ਖਾਵਾਂਗੇ, ਜੇ ਹੁਣ ਵਿਹਲੇ ਬੈਠੇ ਰਹੇ ਫਿਰ ਤਾਂ ਭੁੱਖੇ ਮਰਾਂਗੇ।
ਹੋਰ ਹੋਰ ਕੀ। ਉਹੀ ਤਾਂ ਗੱਲ ਹੈ, ਜੇ 7-8 ਦਿਨ ਵਿਹਲੇ, ਦੋ ਦੋ ਦਿਨ ਇਹਨਾਂ ਦੇ ਲੱਗਣਗੇ, ਦੋ ਦਿਨ ਉੱਥੇ ਲੱਗ ਜਾਣਗੇ, ਇੱਕ ਦਿਨ ਇੱਧਰ, ਫਿਰ ਐ ਤਾਂ ਕਿਸ਼ਤਾਂ ਵੀ ਨੀ ਭਰੀਆਂ ਜਾਣੀਆਂ ਗੱਡੀ ਦੀਆਂ, ਫਿਰ ਔਖਾ ਹੋ ਜੂ।
ਐਂ ਕਰਿਓ ਤੁਸੀਂ ਨਾ, ਤੁਸੀਂ ਇਹਨਾਂ ਦੇ ਤਾਂ ਰਹਿ ਜਾਓ ਪਾਰਟੀ ਵਾਲੇ ਦਿਨ ਜੱਗੀ ਕੇ, ਤੇ ਬਾਕੀ ਆਥਣੇ ਆ ਜਾ ਕਰੋਗੇ, 2 ਘੰਟੇ ਆਥਣੇ ਵਗ ਜਾਇਆ ਕਰੋ।
ਹਾਂ। ਅੱਛਾ ਅੱਛਾ, ਐਂ ਕਰਾਂਗੇ ਫਿਰ। ਐਂ ਕਰਾਂਗੇ ਫਿਰ, ਹੁਣ ਤੈਨੂੰ ਪਤਾ ਇੰਨੀਆਂ ਛੁੱਟੀਆਂ ਕੰਮ ਵੀ ਨਹੀਂ ਕਰ ਛੱਡ ਸਕਦੇ ਆਪਾਂ।
ਆ ਸੱਚ ਤੁਹਾਡੇ ਮੂੰਹ ਤੇ ਕੀ ਹੋ ਰਿਹਾ ਹੈਗਾ, ਬਾਹਲੀ ਲਾਲ ਜਿਹਾ ਹੋ ਗਿਆ।
ਬਸ ਉਹ ਤੈਨੂੰ ਪਤਾ ਕੱਲ ਆਇਆ ਸੀ ਹਨਾ, ਉਹਦੇ ਕਰਕੇ ਉਹ ਇਨਫੈਕਸ਼ਨ ਜੀ ਹੋ ਜਾਂਦੀ ਆ ਮਾੜੀ ਮੋਟੀ।
ਹਾਂ, ਅਲਰਜੀ ਜਿਹੀ ਹੋ ਰਿਹਾ, ਹੁਣੀ ਦਵਾਈ ਲੈ ਲਓ, ਕਿਤੇ ਵਾਧਾ ਨਾ ਵਧ ਜੇ ਚਾਚੇ ਵਾਂਗੂ।
ਉਹ ਨਾ ਨਾਤਾ ਨਹੀਂ ਗਿਆ 2 ਦਿਨ, ਉਹਦੇ ਕਰਕੇ ਹੋ ਗਿਆ ਨਾ।
ਅੱਛਾ।
ਹੋਰ ਹੁਣ ਅੱਜ ਨਹਾਵਾਂ ਨੂਵਾਂਗੇ, ਫੇਰ ਮਾੜਾ ਮੋਟਾ ਸੈੱਟ ਹੋਊਗਾ।
ਕੋਈ ਗੱਲ ਨੀ, ਉਹ ਗੀਜ਼ਰ ਛੱਡਿਆ ਪਿਆ ਗਾ, ਨਹਾ ਲਿਓ ਤੁਸੀਂ ਹੁਣ, ਨਹਾ ਕੇ ਤੇ ਦੂਜੇ ਕੱਪੜੇ ਪਾ ਲਿਓ, ਵਰਦੀ ਲਾ ਦਿਓ, ਵਰਦੀ ਮੈਂ ਧੋ ਦੂੰਗੀ।
ਹੂੰ ਹੂੰ। ਨਾ ਕੋਈ ਨੀ, ਮੈਂ ਲਾ ਕੇ ਲਾ ਦਿੰਦਾ ਨਹਾ ਕੇ।
ਹਾਂ ਬਸ ਹੋਰ ਤੇ
ਬਸ ਮੇਰਾ ਵੀ ਟਾਈਮ ਜਾ ਹੋਣ ਵਾਲੀ ਆ।
ਬਸ ਤੁਸੀਂ ਨਹਾ ਲਓ, ਚਾਹ ਪੀ ਕੇ ਨਹਾ ਲਓ, ਨਹਾ ਕੇ ਆਪਦਾ ਪਾ ਕੇ ਦੂਜੀ ਵਰਦੀ ਤੇ ਇਹ ਮੈਂ ਧੋ ਦੂੰਗੀ। ਸੱਚ ਉਹ ਤੋਂ ਜੀਤੇ ਤੋਂ ਫੜ ਲੈਂਦੀ ਸੀ ਵਰਦੀ।
ਉਹ ਲਿਆਉਣੀ ਆ ਯਾਰ, ਉਹਨੂੰ ਕਰਿਆ ਦੀ ਫੋਨ, ਉਹ ਕਹਿੰਦਾ ਕੱਲ ਨੂੰ ਆਉਂਗਾ ਮੈਂ, ਸ਼ਾਮ ਨੂੰ ਆਉਂਗਾ, ਕਹਿੰਦਾ ਫਿਰ ਦੇ ਦੂੰਗਾ ਵਰਦੀ ਤੈਨੂੰ।
ਠੀਕ ਹੈ, ਚਲੋ ਚੱਲ ਚੰਗਾ।
ਹੋਰ ਇੱਕ ਤਾਂ ਲੈ ਜਾਂਦੇ ਨੇ, ਮੁੜ ਕੇ ਮੋੜਦੇ ਹੈ ਨਹੀਂ ਚੀਜ਼।
ਮੈਂ ਸਾਗ ਦੇਖਿਆ ਮੈਂ ਕਿਤੇ ਮੇਰਾ ਸਾਗ ਮੱਚ ਜੇ।
ਨਾ ਦੇਖਿਆ, ਕੋਈ ਗੱਲ ਨੀ।
ਹੋਰ ਆ ਗਈ ਬੀਬੀ ਵੀ ਆ ਗਈ ਕਿਰਾ, ਚੱਲ ਵਧੀਆ ਹੋ ਗਿਆ, ਆ ਗਈ ਮਾਂ।
ਹੋਰ ਆ ਗਈ ਪੁੱਤ, ਕੀ ਕਰਾਂ, ਹਊ ਕੋਲ ਆਪ ਦੇਸਾਂ ਦਾ ਉਹਦਾ ਚਿੱਤ ਭੈੜਾ ਹੋ ਗਿਆ ਸੌਂਗਾ।
ਹੋਰ ਹਨਾ ਮਾੜਾ ਕੰਮ ਹੀ ਹੋਇਆ।
ਹੋਰ
ਤੇ ਚਾਹ ਤਾਂ ਨਹੀਂ ਪੀਣੀ?
ਮੈਂ ਚਾਹ ਪੀ ਆਈ ਤੇ ਮਾਸੀ ਦੇ।
ਅੱਛਾ, ਹੋਰ ਮੈਂ ਤਾਂ ਆਪ ਫਿਰ ਮੈਂ ਸਾਗ ਧਰ ਲਿਆ, ਮੈਂ ਕਿਹਾ ਨਾ 2 ਦਿਨ ਖਾ ਲਾਂਗੇ ਪਰ।
ਹੋ ਵਧੀਆ ਹੋ ਗਿਆ ਸੌਂਗਾ ਕਰ ਲਿਆ, ਦਾਲਾਂ ਤੋਂ ਵੀ ਜੀ ਲਿਆ ਪਿਆ।
ਹੋਰ ਤੇ ਨਾਲੇ ਮੈਂ ਆਖਿਆ ਵਿੰਦਰ ਕਹਿੰਦਾ ਸੀ, ਕਹਿੰਦਾ ਕਿ ਸਾਗ ਬਣਾ ਦੇ, ਕਈ ਦਿਨ ਹੋ ਗਏ, ਤੇ ਮੈਂ ਆਖਿਆ ਚੱਲ ਬਣਾ ਲੈਨੇ ਆ।
ਹੂੰ ਹੂੰ।
ਹੁਣ ਮੈਂ ਵੀ ਨਾ ਵਿਹਲੀ ਹੋ ਕੇ ਹਟੀ ਆਂ, ਉਹ ਆਇਆ ਵਿਚਾਰਾ, ਉਹ ਨਹਾਉਂਦਾ ਗਾ, ਉਹ ਨਹਾਉਣ ਲੱਗ ਗਿਆ। ਮੈਂ ਕਿਹਾ ਭਈ ਨਹਾ ਕੇ ਆਪਦੇ ਕੱਪੜੇ ਬਦਲ ਲਾ, ਉਹਨੇ ਜਾਣਾ ਦਿੱਲੀ।
ਅੱਛਾ।
ਹੋਰ ਤੇ ਮੈਂ ਆਖਿਆ ਚੱਲ ਮੈਂ ਤੇਰਾ ਸਾਗ ਧਰ ਲੈਨੀ ਆਂਗੀ।
ਚੱਲ ਵਧੀਆ ਹੋਇਆ ਸਾਗ ਤਾਂ ਕਰ ਲਿਆ, ਮੈਂ ਤਾਂ ਅੱਗੇ ਕਹੀ ਜਾਂਦੀ ਵੀ ਸਾਗ ਕਰਨਾ ਤੇ ਅੱਜ ਉੱਧਰ ਵਗ ਗਈ, ਉੱਥੇ ਉਹ ਚਿੱਤ ਭੈੜਾ ਹੋ
ਹਾਂ ਹੋਰ ਹਨਾ ਤੇ ਹੋਰ ਹਨਾ ਔਖਾ ਹੋ ਜਾਂਦਾ ਜਾਏ ਵੱਡੇ ਦਾ ਇਹ ਹਨਾ ਮਰਗਤਾਂ ਦੀਆਂ ਆ ਬਾਹਲਾ ਹੀ ਹੋ ਰਿਹਾ ਗਾ ਪਰਿਵਾਰ ਬਸ, ਕਦੇ ਕਿਤੇ ਕੋਈ ਦੋ ਮੌਤਾਂ ਕਿਤੇ ਤਿੰਨ ਹਨਾ, ਬਸ ਬਾਹਲੀ ਦੁਨੀਆ ਤੇ ਗ੍ਰਹਿ ਚੱਕਰ ਆ ਕੋਈ।
ਗਿਆ। ਪੁੱਛਣ ਨਿੱਕੇ ਨਿੱਕੇ ਜਵਾਕ ਨੇ, ਇਕੱਲੇ ਹੀ ਜਵਾਕ ਹੈ, ਏਡੀ ਵੱਡੀ ਕੋਠੀ ਪਾਈ ਹੈ, ਬਸ ਲੱਤ ਤੋਂ ਚੱਲਿਆ, ਕੁਛ ਕਹਿੰਦੀ ਬਸ ਲੋਟ ਹੀ ਨਹੀਂ ਆਇਆ।
ਤੇ ਕਿਵੇਂ ਕੋਈ ਹਾਂ ਫੇਰ ਬਸ ਜੋ ਲਿਖਿਆ ਕਰਮਾਂ 'ਚ ਨਾ ਉਹ ਬਣ ਜਾਂਦਾ। ਤੇ ਉਹਨਾਂ ਦਾ ਫੋਨ ਆਇਆ ਸੀ ਮਾਸੀ ਕਾ।
ਅੱਛਾ।
ਜੱਸੜ ਵਾਲਿਆਂ ਦਾ।
ਹਾਂ।
ਤੇ ਮੈਂ ਕਿਹਾ ਭਾਈ ਉਹ ਤਾਂ ਗਈ ਹੋਈ ਆ ਗਈ ਮੇਰੀ ਬੀਬੀ ਤਾਂ, ਮੈਂ ਕਿਹਾ ਫੇਰ ਗੱਲ ਕਰ ਲਿਓ। ਕਹਿੰਦੇ ਕੋਈ ਜ਼ਰੂਰੀ ਕੰਮ ਹੈਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਦੋਂ ਆ ਗਈ ਫੇਰ ਗੱਲ ਕਰ ਲਿਓ।
ਨਾ ਮੈਨੂੰ ਤਾਂ ਲੜੂਗੀ ਉਹ, ਕਹੀ ਤੇਰਾ ਬਲੱਡ ਵੱਧ ਜਾ, ਤੂੰ ਜਾਇਆ ਨਾ ਕਰ, ਕਿਸੇ ਮੁੰਡੇ ਨੂੰ ਤੋਰ ਦੇ, ਉਹ ਮੁੰਡਾ ਕਿਹੜਾ ਜਾਣਾ ਹੈ।
ਹੁਣ ਮੇਰੀ ਗੱਲ ਸੁਣ ਮਾਂ, ਪਤਾ ਕੀ ਗੱਲ ਆ, ਸਰੀਕੇ ਕਬੀਲੇ 'ਚ ਸਰਦਾ ਨਹੀਂ ਹੁੰਦਾ, ਜਾਏ ਬਿਨਾਂ ਜਾਣਾ ਪੈਂਦਾ ਗਾ ਹਨਾ।
ਹੋਰ। ਹੋਰ।
ਤੇ ਚਲ ਉਰਾਂ ਪਰਾਂ ਹੋਵੇ ਕੋਈ ਫੇਰ ਉਹ ਹੁੰਦਾ।
ਮੈਂ
ਤੇ ਉਹ ਆ ਕੇ ਗਏ ਨੇ ਹਲੇ ਮਾਸੀ ਕੇ, ਪਰਮੇ ਚਾਚੇ ਕੇ।
ਕਿਹੜੇ? ਅੱਛਾ, ਕਿਵੇਂ?
ਉਹਨਾਂ ਨੇ ਪਾਠ ਪ੍ਰਕਾਸ਼ ਕਰਵਾਇਆ ਹੋਇਆ ਤੇ ਉਹਦਾ ਭੋਗ ਆ 2 ਤਰੀਕ ਦਾ।
ਅੱਛਾ। ਚੱਲ ਉਧਰ ਵੀ ਜਾਣਾ ਪਊ ਆਪਾਂ ਨੂੰ।
ਕਹਿੰਦੇ ਭਾਈ ਚਾਹੇ ਤੂੰ ਆ ਜੀ ਚਾਹੇ ਤੇਰੀ ਬੀਬੀ, ਪਹਿਲਾਂ 7 ਵਜੇ ਇੱਕ ਜਣੀ ਪਹਿਲਾਂ ਆ ਜੇ, ਰੋਟੀ ਟੁੱਕ ਪਕਾਉਣਾਗਾ। ਮੈਂ ਕੋਈ ਗੱਲ ਨਹੀਂ ਆਵਾਂਗੀ।
ਮੈਂ ਬਾਗ ਚੱਲਾਂਗੇ, ਜਾਣਾ ਪੈਂਦਾ ਪੁੱਤ ਸਾਰਿਆਂ ਦੇ, ਸਰਦਾ ਨਹੀਂ।
ਹੋਰ ਚੱਲ ਵਧੀਆ ਹੋ ਗਿਆ ਤੂੰ ਟਾਈਮ ਨਾਲ ਆ ਗਈ। ਮੈਂ ਐਂ ਕਰਦੀ ਆ, ਮੈਂ ਹੁਣ ਨਾ ਸਾਗ ਰਿੰਨ ਦਿੰਨੀ ਆ ਤੇ ਤੂੰ ਜੇ ਤਾਂ 10 ਮਿੰਟ ਰੈਸਟ ਕਰਨੀ ਆ ਕਰ ਲੈ, ਚਾਹ ਪੀਣੀ ਆ ਘੁੱਟ ਫੜਾ ਦਿੰਨੀ ਆ।
ਹੂੰ। ਨਾ ਮੈਂ ਚਾਹ ਪੀ ਆਈ ਅੰਦਰ, ਮਾਸੀ ਕੇ ਪੀ ਆਈ ਚਾਹ।
ਹਾਂ ਤੇ ਮੈਂ ਰਲਾਉਣੀ ਆ ਮੈਂ ਸਾਨੂੰ ਸੰਨੀ ਸੰਨੀ ਸੁੰਨੀ ਰਲਾ ਕੇ ਆਪਾਂ ਨਾ ਮਾੜਾ ਜਿਹਾ ਜੇ ਬੁਢਲਾਡੇ ਵਗ ਚੱਲੀਏ, ਕੱਪੜੇ ਲੈ ਆਈਏ।
ਹੂੰ। ਮੈਂ ਬਾਗ ਚੱਲਾਂਗੇ, ਦਿਨ ਵੀ ਥੋੜੇ ਰਹਿ ਗਏ ਵਿਆਹ ਚ, ਕਿਹੜੇ ਸਿਰ ਤੇ ਜਾਣਗੇ।
ਹੋਰ ਮੈਂ ਕਹਿ ਕੇ ਹਟੀ ਆਂ, ਮੈਂ ਹੱਸਣ ਲੱਗ ਗਈ ਬਿੰਦਰ ਨੂੰ। ਮੈਂ ਆਖਿਆ ਮੈਂ ਮੈਨੂੰ ਐਂ ਕਰਕੇ ਮੈਂ ਤੈਨੂੰ ਖੁਸ਼ਖਬਰੀ ਦਿੰਦੀ ਆ, ਵਿਆਹ ਆ ਗਿਆ।
ਹੂੰ।
ਕਹਿੰਦਾ ਕਿਹਦਾ? ਮੈਂ ਸਿਮਰੀ ਦਾ ਵਿਆਹ ਆ ਗਿਆ।
ਹੂੰ।
ਤੇ ਕਹਿੰਦਾ ਵਗ ਚੱਲਾਂਗੇ। ਮੈਂ ਬਾਈ ਮੇਰੀ ਗੱਲ ਸੁਣ, ਉਹਨਾਂ ਸੂਟਾਂ ਨਾਲ ਨੀ ਸਰਦਾ, ਉਹ ਤਾਂ ਜੱਗੀ ਦੇ ਵਿਆਹ ਵਾਸਤੇ ਬਣਵਾਏ ਨੇ।
ਹੂੰ।
ਆਊਂ ਗਾਊਂ ਜੇ ਕਰਦਾ ਸੀ, ਕਹਿੰਦਾ ਐ ਲੋਟ ਨੀ ਆਉਣਾ ਖਰਚਾ ਫਲਾਨਾ। ਮੈਂ ਕੁਛ ਨੀ ਹੁੰਦਾ।
ਚੱਲ ਕੁਛ ਨੀ ਹੁੰਦਾ, ਉਹ ਤਾਂ ਆਪਾਂ ਸਿਮਾਉਂਦੇ ਨੇ, ਬਹਾਨੇ ਨਾਲ ਬਣ ਜਾਂਦੇ ਨੇ। ਤੂੰ ਲੈ ਆਈ ਦੋ ਸੂਟ, ਦੋ ਤਾਂ ਪਹਿਲਾਂ ਸਿਮਾ ਲਏ, ਕੁਛ ਨੀ ਹੁੰਦਾ।
ਹੋਰ ਹੋਰ ਮੈਂ ਕਿਹਾ ਦੋ ਸੂਟ ਲੈ ਆਉਂਗੀ, ਇਹਨਾਂ ਨੂੰ ਆਖਿਆ ਦੋ ਦੋ ਤੁਸੀਂ ਲੈ ਆਓ ਭਾਈ ਆਪਦੇ।
ਹੋਰ।
ਤੇ ਨਾਲੇ ਮੇਰੀ ਗੱਲ ਸੁਣ, ਇਹਨਾਂ ਦੇ ਤਾਂ ਮਾੜਾ ਮੋਟਾ ਸਰ ਵੀ ਜਾਂਦਾ, ਉਹਨਾਂ ਦੇ ਤਾਂ ਹੁਣ ਉਹੀ ਗੱਲ, ਅਗਲਾ ਕਹਿੰਦਾ ਇਹੋ ਜਿਹੇ ਕੱਪੜੇ ਪਾ ਕੇ ਆਏ ਨੇ ਹਨਾ।
ਹੂੰ। ਉੱਥੇ ਤਾਂ ਵਧੀਆ ਪਾ ਕੇ ਜਾਣਾ ਪਊਗਾ, ਤੇ ਚਾਚੀ ਚਾਚਾ ਕੀ ਕਹਿਣਗੇ?
ਹੋਰ ਹੋਰ ਉਹੀ ਤਾਂ ਗੱਲ ਆ, ਸਾਰੇ ਰਿਸ਼ਤੇਦਾਰ ਆਉਣਗੇ, ਚੰਗੇ ਚੰਗੇ ਕੱਪੜੇ ਪਾਏ ਹੁੰਦੇ ਨੇ ਹਨਾ।
ਅਸੀਂ ਤਾਂ ਕਹਿੰਦੇ ਹਾਂ। ਨਾ ਨਾ, ਮੈਂ ਤਾਂ ਵਧੀਆ ਕੋਈ ਕਾਪੀ ਕੂਪੀ ਪਾ ਲਈ, ਨਾਲੇ ਵਧੀਆ ਸੂਟ ਲਿਆਈ।
ਹਾਂ ਰਕਾਬੀ ਤਾਂ ਮੇਰੇ ਕੋਲ ਸੈਂਡਲ ਪਏ ਨੇ।
ਇੱਕ ਤਾਂ ਲੈ ਲਈ ਜਾਂ ਜੁੱਤੀ ਲੈ ਲਈ।
ਹਾਂ ਦੇਖਦੀ ਆ ਚੱਲ, ਜੁੱਤੀ ਤਾਂ ਮੇਰੇ ਰਹਿੰਦੀ ਨੀ, ਜੁੱਤੀ ਤਾਂ ਉਹਦੀ ਟੁੱਟ ਜਾਂਦੀ ਆ।
ਹੋਰ ਸੋਹਣਾ ਲੱਗਦਾ ਜਵਾਕ। ਹੋਰ ਤਾਂ
ਚੱਲ ਚੰਗਾ ਐ ਕਰ, ਤੂੰ ਦਮ ਲੈ ਲਾ। ਤੇ ਤਰਨ ਦੇ ਵੀ ਲਿਆਉਣੇ ਨੇ, ਬਿੰਦਰ ਨੇ ਵੀ ਲਿਆਉਣੇ ਨੇ, ਇਹ ਤਾਂ ਆਪ ਦੋਨੇ ਪਿਓ ਪੁੱਤ ਵਗ ਜਾਣਗੇ, ਆਪ ਲੈ ਆਉਣਗੇ।
ਤਰਨ ਦੇ ਵੀ ਲਿਆਉਣਾ ਹੋਣਗੇ ਕੱਪੜੇ। ਹੋਰ। ਹੋਰ ਵਧੀਆ ਹੋ ਗਿਆ। ਚੱਲ ਮੈਂ ਕੱਪੜੇ ਬਦਲ ਲੈਂਦੇ ਪੁੱਤ ਫੇਰ।
ਤੂੰ ਬਦਲ ਲੈ ਕੱਪੜੇ ਬਸ, ਫੇਰ ਆਪਾਂ ਨਾ ਵਗ ਚੱਲਾਂਗੇ, ਫਿਰ ਰੋਟੀ ਦੇ ਟਾਈਮ ਨੂੰ ਆ ਜਾਂਗੇ ਘਰੇ।
ਹਾਂ। ਹਾਂ, ਬਾਗ ਚੱਲਾਂਗੇ। ਹੋਰ ਇੱਕ ਘੰਟੇ ਚ ਮੁੜ ਆਵਾਂਗੇ।
ਹਾਂ ਘੰਟੇ 'ਚ ਮੁੜ ਆਵਾਂਗੇ ਬਸ, ਕੋਈ ਗੱਲ ਨੀ। ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ ਸਾਂਝੇ ਵਿਰਸੇ ਦੇ ਨਾਲ। ਹੁਣ ਵਾਰੀ ਹੈ ਜੀ ਕਮੈਂਟ ਕਰਨ ਵਾਲੇ ਭੈਣ ਭਰਾਵਾਂ ਦੀ। ਕੁਲਜੀਤ ਕੌਰ ਭਾਦਸੋਂ ਪਟਿਆਲਾ ਤੋਂ, ਅਮਨਦੀਪ ਜੱਸਲ, ਗੁਰਮੀਤ ਕੌਰ ਅਮਨ, ਰਣਜੀਤ ਕੌਰ ਦੇਰੀਵਾਲ, ਮੂਰਤੀ ਦੇਵੀ, ਮਧੂ ਸਬਰਵਾਲ, ਮੀਨਾ ਸ਼ਰਮਾ ਗੋਬਿੰਦਗੜ੍ਹ ਮੰਡੀ, ਦੀਪੀ ਮੰਡੀ ਗੋਬਿੰਦਗੜ੍ਹ, ਸਰਬਜੀਤ ਕੌਰ ਜਸਕਰਨ ਸਿੰਘ ਗੁੰਮਟੀ ਬਰਨਾਲਾ, ਬਲਵੀਰ ਕੌਰ ਖਮਾਚੋ ਬੰਗਾ, ਸਤਪਾਲ ਸ਼ਰਮਾ ਅਲੀਸ਼ੇਰ ਸੰਗਰੂਰ, ਹਰਜੀਤ ਕੌਰ ਚੀਕੇ ਤੋਂ, ਕੁਲਵਿੰਦਰ ਕੌਰ ਸਰਹੰਦ, ਕਮਲਪ੍ਰੀਤ ਕੌਰ, ਕੁਲਵਿੰਦਰ ਕੌਰ ਐਮ ਕੇ ਦਿਓਲ ਕੋਟਕਪੂਰਾ, ਸਵਰਨਜੀਤ ਕੌਰ ਭੈਣ, ਸੁਖਵਿੰਦਰ ਮੰਢਾਲੀ ਤੋਂ, ਵੀਰਪਾਲ ਬੱਧਨੀ ਤੋਂ, ਜਸਵੀਰ ਕੋਟਸਮੀਰ ਤੋਂ, ਜਸਨਪ੍ਰੀਤ ਕਬਲ ਜਗਰਾਉਂ ਤੋਂ, ਕੁਲਵਿੰਦਰਜੀਤ ਇਟਲੀ ਤੋਂ, ਕਮਲਾ ਇੰਗਲੈਂਡ ਤੋਂ, ਟੀਨਾ ਪਾਕਿਸਤਾਨ ਤੋਂ, ਕਰਮਜੀਤ ਕੌਰ, ਗੁਰਮੀਤ ਕੌਰ ਗਿੱਲ ਮਲੋਟ ਤੋਂ, ਡੈਵਲ ਬਰਾੜ, ਕੁਲਰਾਜ ਸਰਪੰਚ, ਰਮਨਪ੍ਰੀਤ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਇਸੇ ਤਰ੍ਹਾਂ ਜੀ ਪਿਆਰ ਦੇਈ ਜਾਇਆ ਕਰੋ ਸਾਡੀਆਂ ਵੀਡੀਓ ਨੂੰ। ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੱਗੇ ਤੋਂ ਬਹੁਤ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ। ਇਸੇ ਤਰ੍ਹਾਂ ਸਾਡੀ ਸਪੋਰਟ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ ਜੀ।